ਸ਼ੇਰਪੁਰ ਦੀ ਅਨਾਜ ਮੰਡੀ ਦੇ ਵਿੱਚ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਦੂਰ ਦੂਰ ਤੱਕ ਜਿੱਧਰ ਵੀ ਨਜ਼ਰ ਮਾਰੀਏ, ਕਣਕ ਦੇ ਜਿਹੜੇ ਆ ਉਹ ਢੇਰ ਲੱਗੇ ਨਜ਼ਰ ਆ ਰਹੇ ਆ। ਨਾ ਤਾਂ ਇੱਥੇ ਕਿਸੇ ਤਰ੍ਹਾਂ ਦੀ ਕੋਈ ਇਹਦੀ ਸਫਾਈ ਹੋ ਰਹੀ ਆ, ਨਾ ਹੀ ਕੋਈ ਭਰਾਈ ਹੋ ਰਹੀ ਆ। ਆ ਤੁਸੀਂ ਦੇਖ ਸਕਦੇ ਆ, ਕਿਉਂਕਿ ਮੌਇਸਚਰ ਜਿਹੜਾ ਆ ਉਹ ਕਹਿੰਦੇ ਆ ਕਿ ਅਸੀਂ ਬਾਰਾਂ ਲੈਣਾ ਆ। ਬਾਰਾਂ ਮੌਇਸਚਰ ਹੋਣ ਦੇ ਬਾਵਜੂਦ ਵੀ ਇੱਥੇ ਪਤਾ ਨਹੀਂ ਕਿਉਂ ਉਹ ਜਿਹੜੀ ਭਰਾਈ ਆ ਉਹ ਨਹੀਂ ਕੀਤੀ ਜਾ ਰਹੀ। ਬਾਰ-ਬਾਰ ਜ਼ਿਮੀਦਾਰ ਜਿਹੜਾ ਪੰਜ ਪੰਜ ਸੱਤ ਸੱਤ ਦਿਨਾਂ ਤੋਂ ਇੱਥੇ ਬੈਠਾ ਹੈ, ਪਰੇਸ਼ਾਨ ਹੋ ਰਿਹਾ। ਸੋ ਕੁਝ ਜ਼ਿਮੀਦਾਰ ਭਰਾ ਜਿਹੜੇ ਆ ਉਹ ਸਾਡੇ ਨਾਲ ਇੱਥੇ ਬੈਠੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਉਹਨਾਂ ਦੀਆਂ ਹੈਗੀਆਂ ਮਜਬੂਰੀਆਂ। ਸ਼ੇਰਪੁਰ ਮੰਡੀ ਦੇ ਵਿੱਚ ਅਸੀਂ ਬੈਠੇ ਆ। ਇਸ ਜਗ੍ਹਾ ਦੇ ਉੱਤੇ ਜਿਹੜੀ ਮੰਡੀ ਆ ਉਹ ਕਾਫੀ ਜਿਹੜੀ ਆ ਨਾਜ਼ੁਕ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਹੀ ਆ। ਪੰਜ ਪੰਜ ਸੱਤ ਸੱਤ ਦਿਨ ਇੱਥੇ ਜ਼ਿਮੀਂਦਾਰਾਂ ਨੂੰ ਇਹ ਬੈਠਿਆਂ ਹੋ ਚੁੱਕੇ ਆ, ਭਾਅ ਕਿਉਂ ਨਹੀਂ ਲੱਗ ਰਿਹਾ? ਇਸ ਜਿਹੜੀ ਜਿਹੜੀ ਗੱਲ ਆ, ਇਸ ਦਾ ਕੋਈ ਵੀ ਖੰਡਨ ਕਿਸੇ ਪਾਸਿਓਂ ਵੀ ਨਹੀਂ ਮਿਲਦਾ। ਕੋਈ ਜ਼ਿਮੀਂਦਾਰ ਭਰਾ ਬੈਠੇ ਆ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਕੀ ਜਿਹੜੀ ਅਸਲ ਸਿਚੁਏਸ਼ਨ ਕੀ ਆ। ਸੋ ਸਤਪਾਲ ਬਾਈ, ਇਹ ਕਿੰਨੇ ਦਿਨ ਹੋ ਗਏ ਤੁਹਾਨੂੰ ਉਰੇ ਅ, ਬੈਠਿਆਂ ਨੂੰ?
ਚਾਰ ਦਿਨ ਹੋ ਗਏ ਬਾਈ ਜੀ ਬੈਠਿਆਂ ਨੂੰ।
ਅੱਛਾ ਜੀ।
ਇੰਸਪੈਕਟਰ ਆਉਂਦਾ, ਆ ਕੇ ਮੁੜ ਜਾਂਦਾ, ਕਹਿੰਦਾ ਜੀ ਮਾਲ ਗਿੱਲਾ।
ਉਹ ਕੀ ਕਹਿੰਦਾ ਗਿੱਲਾ ਮਤਲਬ ਕੀ? ਕੀ ਗਿੱਲੇ ਤੋਂ ਕੀ ਭਾਵ ਆ ਵੀ ਮਤਲਬ?
ਕਿੱਥੋਂ ਗਿੱਲਾ? ਉਹ ਕਹਿੰਦਾ ਜੀ ਤੁਹਾਡਾ ਨਰਮ ਮਾਲ ਆ।
ਅੱਛਾ ਜੀ। ਨਹੀਂ ਕੋਈ ਮੌ- ਜਿਹੜਾ ਮੌਇਸਚਰ ਆ ਉਹਦਾ ਕੋਈ?
ਸਾਨੂੰ ਤਾਂ ਦਿਖਾਉਂਦੇ ਨਹੀਂ ਮੋਚਰ ਕੱਢਦੇ ਆ ਕਿ ਨਹੀਂ ਕੱਢਦੇ।
ਅੱਛਾ ਜੀ।
ਸਾਨੂੰ ਕੀ ਪਤਾ ਕੱਢਦੇ ਕਿ ਨਹੀਂ ਕੱਢਦੇ।
ਹੁਣ ਸਾਨੂੰ ਕਿਹਾ ਵੀ ਬਾਰਾਂ ਲੈਣਾ ਜੀ ਮੋਚਰ।
ਅੱਛਾ।
ਹੁਣ ਅੱਗੇ ਦੇਖ ਲਓ ਪੰਦਰਾਂ ਸੋਲਾਂ ਤੱਕ ਲੈਂਦੇ ਸੀਗੇ, ਹੁਣ ਜਾਣੀ ਇੱਕ ਬਾਰਾਂ ਦਾ ਕਹਿਤਾ।
ਹੂੰ ਹੂੰ
ਹੁਣ ਕਿਤੇ ਕਹਿੰਦੇ ਆ ਵੀ ਮੰਡੀ 'ਚ ਲਿਖ ਕੇ ਲਾਤਾ ਵੀ ਬਾਰਾਂ ਤੋਂ ਵੱਧ ਮੋਚਰ ਆਇਆ ਤਾਂ ਆੜ੍ਹਤੀ ਤੇ ਵੀ ਪਰਚਾ ਹੋ ਜਾਊਗਾ, ਜ਼ਿਮੀਦਾਰ ਤੇ ਪਰਚਾ ਹੋਊਗਾ ਬਾਅਦ 'ਚ। ਹੁਣ ਤਾਂ ਕਰਕੇ ਹੁਣ ਅਸੀਂ ਤਾਂ ਸੁੱਕੀ ਓ ਵੱਢ ਕੇ ਲੈ ਕੇ ਆਉਣੇ ਜੀ ਆਪਣੇ ਖੇਤ 'ਚੋਂ। ਹੁਣ ਮੋਚਰ ਦਾ ਕੋਈ ਪਤਾ ਨਹੀਂ ਲੱਗਦਾ ਵੀ ਕਿੰਨਾ ਹੈਗਾ ਕਿੰਨਾ ਨਹੀਂ।
ਨਹੀਂ, ਜਿਵੇਂ ਹੁਣ ਜਿਵੇਂ ਹੁਣ ਜਿਹੜਾ ਆਉਣ ਵਾਲਾ ਟਾਈਮ ਆ, ਹਨਾ, ਉਹ ਇਲੈਕਸ਼ਨ ਦਾ ਆ, ਵੋਟਾਂ ਦਾ ਆ, ਹਨਾ।
ਹਾਂਜੀ, ਹਾਂਜੀ।
ਹੁਣ ਜਿਹੜੀ ਪ- ਪੰਜਾਬ ਗਵਰਨਮੈਂਟ ਆ, ਉਹਨੂੰ ਪਤਾ ਨਹੀਂ ਹੈਗਾ ਸਿੱਧਾ ਸਿੱਧਾ ਜੇ ਅਸੀਂ ਜ਼ਿਮੀਦਾਰ ਨੂੰ ਖੁਸ਼ ਕਰਾਂਗੇ ਵੀ ਤਾਂ ਹੀ ਸਾਨੂੰ ਕੋਈ ਵੋਟ ਪਊਗੀ, ਇਦਾਂ ਵੋਟ ਪੈਣ ਦੇ ਚਾਂਸ ਹੈਗੇ ਆ?
ਹਾਂਜੀ। ਹਾਂਜੀ।
ਇੰਸਪੈਕਟਰ ਐਂ ਕਹਿੰਦਾ, ਕਹਿੰਦਾ ਮੈਨੂੰ ਤਾਂ ਘਰ ਨੂੰ ਭੇਜ ਦੇਣਗੇ ਸਰਕਾਰ।
ਹਾਂਜੀ। ਹੂੰ ਹੂੰ
ਕਹਿੰਦਾ ਮੇਰੇ ਪਰ ਤਾਂ ਸਰਕਾਰ ਦੀ ਸਖਤਾਈ ਆ।
ਅੱਛਾ ਜੀ।
ਕਹਿੰਦਾ ਸਰਕਾਰ ਨੇ ਡੰਡਾ ਦਿੱਤਾ, ਮਾਲ ਗਿੱਲਾ ਨਹੀਂ ਭਰਨਾਗਾ ਕਿਸੇ ਦਾ ਵੀ, ਮੈਂ ਹੀ ਨਹੀਂ ਕਹਿੰਦਾ ਭਰ ਸਕਦਾ।
ਨਹੀਂ ਚਲੋ ਚਲੋ ਕਹਿਣ ਦਾ ਮਤਲਬ ਗਿੱਲਾ ਨਹੀਂ ਭਰਨਾ, ਪਰ ਇੰਨਾ ਦਾ ਜ਼ਿਮੀਦਾਰ ਕੋਈ ਵੀ ਨਹੀਂ ਹੈਗਾ ਵੀ ਜਮਾਂ ਹੀ ਗਿੱਲਾ ਵੱਢ ਲਵੇ, ਵੀ ਸ- ਮਾਲ ਤਾਂ ਸੁੱਕਾ ਹੈਗਾ ਆ।
ਸੁੱਕੀ ਆ ਕਣਕ, ਦੱਸੋ ਕਿਹੜੀ ਢੇਰੀ ਗਿੱਲੀ ਆ? ਕਿੰਨੇ ਜ਼ਿਮੀਂਦਾਰ ਬੈਠੇ ਉਰੇ, ਕੋਈ ਵੀ ਕਹਿ ਦੋ ਵੀ ਆਹ ਢੇਰੀ ਗਿੱਲੀ ਆ, ਕਿਸੇ ਦੀ ਵੀ ਦੇਖ ਲਓ ਤੁਸੀਂ ਜਾ ਕੇ।
ਸੋ
ਕੋਈ ਸੌ ਚੋਂ ਇੱਕ ਹੋਊਗਾ ਜੀ ਬਸ।
ਚਲੋ ਜੇ ਹੋਊਗੀ ਪਹਿਲਾਂ ਹੋਊਗੀ, ਹੁਣ ਦੱਸੋ ਕਿਹਦੀ
ਹਾਂਜੀ। ਪਹਿਲਾਂ ਹੀ ਆ ਜੀ ਉਹ ਵੀ।
ਹੂੰ ਹੂੰ
ਇੰਨੀ ਹਾਲਤ ਮਾੜੀ ਆ ਮੰਡੀ ਦੀ।
ਸੋ ਇਹ
ਪੁੱਛ ਜਾਂਦਾ ਨਹੀਂਗਾ, ਸ਼ੇਰਪੁਰ ਮੰਡੀ ਦਾ ਕੋਈ ਪੁੱਛਦਾ ਹੀ ਨਹੀਂਗਾ।
ਕਹਿਣ ਦਾ ਮਤਲਬ ਇਹ ਆ ਵੀ ਕੀ ਕੀ ਤੁਹਾਨੂੰ ਲੱਗਦਾ ਆ ਵੀ ਹੁਣ ਜਿਹੜੀ ਗਵਰਨਮੈਂਟ ਆ ਉਹ ਉਹ ਕੋਈ ਮਿਲੀ ਭੁਗਤ ਕਿਤੇ ਅ, ਜਾਂ ਬੀਜੇਪੀ ਦੇ ਨਾਲ ਆ ਜਾਂ ਕਿੱਦਾਂ ਕੀ ਆ?
ਹੋ ਸਕਦਾ ਹੋਵੇ, ਸੌ ਪਰਸੈਂਟ ਆਸ ਸਾਨੂੰ ਤਾਂ ਹੈਗਾ, ਤਾਂ ਹੀ ਇੰਨਾ ਮਾੜੀ ਹਾਲਤ ਹੋਈ ਪਈ ਆ।
ਤੇ ਜਾਂ ਹੁਣ ਜਿਹੜਾ ਜ਼ਿਮੀਦਾਰ ਆ, ਉਹ ਜਾਂ ਤਾਂ ਕਹਿੰਦਾ ਵੀ ਜਾਂ ਮੈਂ ਕਿਤੇ ਇਹ ਚੱਕੀਆਂ ਦੇ ਉੱਤੇ ਜਾ ਕੇ ਸਿੱਟ ਦੇਵਾਂ, ਜਾਂ ਜਿਵੇਂ ਹੁਣ ਮੋਗਾ ਸਾਈਡ ਏਰੀਆ ਆ, ਉਸ ਉਹ ਉਹ ਪਰੇਸ਼ਾਨ ਹੋ ਕੇ ਸੈਲੋ ਵਗੈਰਾ 'ਚ ਜਾ ਰਹੇ ਆ, ਹਨਾ? ਜੇ ਐਦਾਂ ਹੀ ਚੱਲ ਗਿਆ ਫਿਰ ਮੰਡੀਆਂ ਕਿਵੇਂ ਰਹਿ ਜਾਣਗੀਆਂ?
ਇਹੀ ਹਾਲ ਰਿਹਾ ਤਾਂ ਮੰਡੀ ਤਾਂ ਫਿਰ ਫੇਲ ਆ। ਇਹਨਾਂ ਦਾ ਮਸਲਾ ਇਹ ਹੈ ਮੰਡੀ ਫੇਲ ਕਰਨੀ ਆ, ਮੰਡੀ ਫੇਲ ਕਰਕੇ ਮੁੜ ਕੇ ਸਾਡੇ ਕੋਲ ਮਾਲ ਆ ਜਾਵੇ, ਇਹੀ ਮਸਲਾ ਇਹਨਾਂ ਦਾ। ਲੋਕਾਂ ਨੂੰ ਹੈਰਾਨ ਕਰੋ, ਕਣਕ ਚੱਕੋ ਨਾ, ਲੋਕ ਦੁਖੀ ਹੋ ਕੇ ਆਪੇ ਸਾਡੇ ਕੋਲ ਆ ਜੂਗੇ।
ਜਾਂਦੀ ਆ ਜੀ, ਅਡਾਨੀ ਅੰਬਾਨੀਆਂ ਦੇ ਵੀ ਤਾਂ ਹੀ ਜਾਂਦੀ ਆ ਜੀ ਲਾਈਨਾਂ ਤਾਂ ਹੀ।
ਜਿਹੜੇ ਬੰਦੇ ਐਂ ਕਹਿੰਦੇ ਆ ਆਪਣੇ ਏਰੀਏ ਦੇ ਕੁਝ ਬੰਦੇ ਆ ਸੈਲਰ ਵਾਲੇ, ਮੈਨੂੰ ਵੀ ਇੱਕ ਦਿਨ ਫੋਨ ਆਇਆ, ਕਹਿੰਦਾ ਬਾਈ ਜੀ ਤੁਹਾਡੇ ਕੋਲ ਕਿੰਨੇ ਖੇਤੀ? ਮੈਂ ਇੰਨੀ ਆ। ਕਹਿੰਦਾ ਕੰਡਾ ਕਰਾ ਕੇ ਸਿੱਧੀ ਤਾਰ ਦਿਓ। ਮੈਂ ਕਿਹਾ ਕਾਟ? ਕਹਿੰਦਾ ਕੋਈ ਕਾਟ ਨਹੀਂ। ਉੱਥੇ ਵੀ ਤਾਂ ਉਹੀ ਕਣਕ ਜਾਂਦੀ ਆ, ਇੱਥੇ ਮੰਡੀ 'ਚ ਵੀ ਤਾਂ ਉਹੀ ਕਣਕ ਆ, ਇੱਥੇ ਆ ਕੇ ਕਿਵੇਂ ਗਿੱਲੀ ਹੋ ਜਾਂਦੀ ਆ?
ਨਹੀਂ, ਹੁਣ ਇੱਕ ਗੱਲ ਹੋਰ ਆ, ਹੁਣ ਜਿਵੇਂ ਕਿਸਾਨ ਯੂਨੀਅਨ ਆ, ਉਹ ਜਦੋਂ ਪਹਿਲਾਂ ਆ ਕਿੰਨਾ ਰੌਲਾ ਪੈਂਦਾ, ਐ ਨਹੀਂ ਆਇਆ, ਹੁਣ ਉਹਨਾਂ ਨੂੰ ਚਾਹੀਦਾ ਨਹੀਂ ਕਿ ਮੰਡੀਆਂ ਦੇ ਵਿੱਚ ਆ ਕੇ ਇੱਥੇ ਦੇਖਣ ਵੀ ਕੀ ਬੰਦੋਬਸਤ ਆ, ਰੇਟ ਲੱਗ ਰਿਹਾ ਨਹੀਂ ਲੱਗ ਰਿਹਾ?
ਬਾਈ ਉਹਨਾਂ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ। ਮੈਂ ਤੁਹਾਨੂੰ ਗੱਲ ਇਦਾਂ, ਇੱਥੇ ਮੰਡੀ 'ਚ ਭਾਅ ਨਹੀਂ ਲੱਗਦਾਗਾ, ਲੋਕਾਂ ਨੂੰ ਅੱਠ ਅੱਠ ਦਿਨ ਹੋ ਗਏ ਬੈਠਿਆਂ ਨੂੰ, ਲੋਕ ਆੜ੍ਹਤੀਆਂ ਨਾਲ ਲੜੀ ਜਾਂਦੇ ਆ। ਆੜ੍ਹਤੀ ਕਹਿੰਦੇ ਜੀ ਇਸ ਪੈਟਰ ਨਹੀਂ ਲਾਉਂਦਾ ਹੈਗਾ। ਠੇਕੇ ਵਾਲੇ ਜਿਹੜੇ ਉਹ ਕਹਿੰਦੇ ਵੀ ਸਾਨੂੰ ਠੇਕਾ ਦੇਵੋ, ਅਗਲਾ ਕਿੱਥੋਂ ਠੇਕਾ ਦੇਊਗਾ? ਫੇਰ ਕਹਿੰਦੇ ਜੀ ਫਲਾਣੇ ਨੇ ਦਵਾਈ ਪੀ ਲਈ, ਫਲਾਣੇ ਨੇ ਇਹ ਕਰ ਲਿਆ। ਇਹੀ ਕੁਝ ਹੋਊਗਾ, ਹੋਰ ਕੀ ਹੋਊਗਾ?
ਖੁਦਕੁਸ਼ੀ ਕਰੂਗਾ।
ਖੁਦਕੁਸ਼ੀ ਕਰੂਗਾ, ਹੋਰ ਕੀ ਕਰੂਗਾ? ਮਰੂ ਨਹੀਂ, ਹੋਰ ਕਿੱਧਰ ਜਾਊਗਾ? ਕੋਈ ਰਸਤਾ ਹੈ ਹੀ ਨਹੀਂ।
ਬਿਲਕੁਲ।
ਇੱਥੇ ਜੇ ਆੜ੍ਹਤੀ ਨੂੰ ਕਹਿੰਦੇ, ਉਹ ਕਹਿੰਦੇ ਇੰਸਪੈਕਟਰ ਨਹੀਂ ਮੰਨਦਾ, ਇੰਸਪੈਕਟਰ ਕਹਿੰਦਾ ਜੀ ਐਂ ਹੋ ਗਿਆ।
ਸਰਕਾਰ ਨੂੰ
ਸਰਕਾਰ ਦਾ ਕੋਈ ਉਹ ਨਹੀਂ, ਸਰਕਾਰ ਨੂੰ ਕੋਈ ਢਿੱਲ ਦੇਣੀ ਚਾਹੀਦੀ ਆ। ਜੇ ਹੁਣ ਚੌਦਾਂ ਕਹਿੰਦੇ ਆ ਕੁਛ, ਜੇ ਬਾਰਾਂ ਦਾ ਚੌਦਾਂ ਕਰ ਦੇਣਾ ਚਾਹੀਦਾ, ਚੌਦਾਂ ਪੰਦਰਾਂ ਕਰ ਦੇਣਾ ਚਾਹੀਦਾ। ਉੱਪਰੋਂ ਇਲੈਕਸ਼ਨ ਦਾ ਟਾਈਮ ਆ, ਫਿਰ ਸਾਡੇ ਕੋਲੋਂ ਵੋਟਾਂ ਭਾਲਦੇ ਆ ਜ਼ਿਮੀਂਦਾਰਾਂ ਕੋਲੋਂ। ਕਿਹੜਾ ਜ਼ਿਮੀਂਦਾਰ ਵੋਟ ਪਾਊਗਾ ਇਹਨਾਂ ਨੂੰ?
ਬਿਲਕੁਲ ਬਿਲਕੁਲ।
ਪਿੰਡਾਂ 'ਚ ਤਾਂ ਕਹਿੰਦੇ ਐਂ ਕਰੋ ਜੀ, ਐਂ ਕਰੋ, ਐਂ ਕਰੋ। ਕਿਹੜਾ ਜ਼ਿਮੀਂਦਾਰ ਜਾ ਕੇ ਕਹੂਗਾ ਵੋਟ ਪਾਓ, ਔਰ ਕਿਹੜਾ ਜ਼ਿਮੀਂਦਾਰ ਵੋਟ ਪਾਊਗਾ ਇਹਨਾਂ ਨੂੰ? ਇਹਨਾਂ ਨੇ ਇੰਨੀ ਸਖਤਾਈ ਕਰੀ ਵੀ।
ਕੁਝ ਸਟੇਟਾਂ ਦੇ ਵਿੱਚ ਇਹ ਹੋਇਆ ਵੀ ਜ਼ੀਰੋ ਪਰਸੈਂਟ ਵੋਟ।
ਬਾਈ ਜੀ ਮੇਰੇ ਪਿੰਡ 'ਚ ਆ ਜਾਣ ਇਲੈਕਸ਼ਨ ਵਾਲੇ, ਮੈਂ ਤਾਂ ਸ਼ਰੇਆਮ ਕਹੂੰਗਾ ਮੇਰੇ ਪਿੰਡ ਦਾ ਇੱਕ ਵੀ ਬੰਦਾ ਵੋਟ ਨਹੀਂ ਪਾਉਣ ਜਾਊਗਾ ਇਹਨਾਂ ਨੂੰ, ਕਿਸੇ ਨੂੰ ਨਹੀਂ ਵੋਟ ਪਾਊਗਾ। ਇਹ ਨਹੀਂ ਗਾ ਉਸ ਨੂੰ ਪਾਓ ਜਾਂ ਇਸ ਨੂੰ ਪਾਓ। ਭਗਵੰਤ ਮਾਨ ਪਹਿਲਾਂ ਕਹਿੰਦਾ ਸੀ ਐਂ ਜੀ ਐਂ, ਕੈਪਟਨ ਗਲਤ ਆ, ਬਾਦਲ ਗਲਤ ਆ, ਇਹ ਉਹਨਾਂ ਤੋਂ ਵੀ ਗਲਤ ਹੋ ਗਿਆ ਹੈਂ। ਇਹਦੇ ਨਾਲ ਤਾਂ ਸਾਨੂੰ ਕੈਪਟਨ ਬਾਰੇ ਸੌਖਾ ਸੀ, ਮਾਲ ਦਾ ਚੱਕ ਹੁੰਦਾ ਸੀ, ਬਾਦਲਾਂ ਬਾਰੇ ਵੀ ਸੌਖਾ ਸੀ, ਮਾਲ ਚੱਕ ਹੁੰਦਾ ਸੀ। ਇਹ ਤਾਂ ਕਹਿੰਦਾ ਸੀ ਮੈਂ ਮ, ਲੋਕਾਂ ਨੂੰ ਇੰਨੇ ਘੰਟੇ ਚ ਐਂ ਕਰ ਦੂੰ, ਬਹੱਤਰ ਘੰਟੇ ਚ ਪੇਮੈਂਟ ਭੇਜ ਦੂੰ। ਇੱਥੇ ਲੋਕਾਂ ਨੂੰ ਦਸ ਦਸ ਦਿਨ ਹੋ ਗਏ ਢੇਰੀਆਂ ਕੋਲ ਬੈਠਿਆਂ ਨੂੰ।
ਬਿਲਕੁਲ ਬਿਲਕੁਲ।
ਹੁਣ ਦਸ ਦਿਨ ਉਹ ਇਕੱਲਾ ਬੰਦਾ ਢੇਰੀ ਕੋਲ ਬੈਠੂ ਜਾਂ ਘਰੇ ਕੰਮ ਕਰੂ, ਕਿੱਧਰ ਜਾਊਗਾ?
ਬਿਲਕੁਲ।
ਹੁਣ ਸਰਕਾਰ ਦਾ ਬਹੁਤ ਮਾੜਾ ਹਾਲ ਆ, ਇੰਨਾ ਸਰਕਾਰ ਦਾ ਮਾੜਾ ਹਾਲ ਆ ਬਾਈ, ਬਹੁਤ ਦੁਖੀ ਹੋ ਗਏ ਸਰਕਾਰ ਤੋਂ। ਇਹ ਤਾਂ ਅਸੀਂ ਬੜੀ ਆਸ ਨਾਲ ਵੋਟਾਂ ਪਾਈਆਂ ਸੀ, ਅਸੀਂ ਤਾਂ ਉਦੋਂ ਵੀ ਥੱਲੇ ਲੱਗ ਗਏ, ਅੱਗੇ ਨਾਲ ਵੀ ਕਰਜ਼ਾ ਚੜ੍ਹ ਗਿਆ ਸਾਡੇ ਪਰ ਤਾਂ। ਜਦ ਕਹਿੰਦੇ ਸੀ ਬਾਦਲ ਗਲਤ ਨੇ, ਬਾਦਲ ਗਲਤ ਹੈ, ਬਾਦਲਾਂ ਦਾ ਵੀ ਬਾਪ ਨਿਕਲ ਗਿਆ।
ਬਹੁਤ ਸੁਲਝੇ ਹੋਏ ਸਾਡੇ ਵੀਰ ਆ ਇੱਥੋਂ ਭੌਰਲਿਆਂ ਤੋਂ, ਹਰਵੀਰ ਸਿੰਘ ਜੀ, ਇਹਨਾਂ ਨਾਲ ਵੀ ਗੱਲ ਕਰ। ਹਰਵੀਰ ਸਿੰਘ ਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਆਇਆਂ ਨੂੰ?
ਮੈਂ ਤਾਂ ਅੱਜ ਆਇਆ, ਮਾਲ ਮੈਂ ਸੁੱਕਾ ਵੜਾ ਰਿਹਾ ਬਿਲਕੁਲ, ਬਸ ਕੱਢ ਦੇਖ ਲਓ।
ਅੱਜ ਆਏ ਆ। ਜਿਹੜੀਆਂ ਹੋਰ ਮੰਡੀਆਂ ਆਸੇ-ਪਾਸੇ ਆ, ਉਹਨਾਂ ਦੇ ਨਾਲੋਂ ਕੁਝ ਜ਼ਿਆਦਾ ਇੱਥੇ ਹਾਲਾਤ ਖਰਾਬ ਆ, ਇਦਾਂ?
ਉਹ ਐ ਰੌਲਾ ਪੈ ਰਿਹਾ, ਹੇਡੋਂ ਚੱਕ ਹੋ ਰਿਹਾ ਮਾਲ ਇੱਥੇ, ਜਿਵੇਂ ਹਾਲ- ਹਾਲਾਤ ਜ਼ਿਆਦਾ ਮਾੜੇ ਆ। ਕੋਈ ਲੇਬਰ ਨਹੀਂ ਹੈਗੀ ਆੜ੍ਹਤੀਆਂ ਕੋਲ, ਲੇਬਰ ਦਾ ਮਸਲਾ, ਤੇ ਬਾਕੀ ਕੋਈ ਇੰਸਪੈਕਟਰ ਖਰਾਬ ਕਰਦੇ ਆ, ਉਈਆਂ ਰੋਕ ਰੋਕ ਕਹੀ ਜਾਂਦੇ ਗਿੱਲੀ ਹੈ, ਗਿੱਲੀ ਹੈ, ਮਾਲ ਜਾਂ ਸੁੱਕਾ ਉਹਨੂੰ ਗਿੱਲੇ ਕਹੀ ਜਾਂਦੇ ਆ, ਨਾ ਕਿ ਦਿਖਾਉਂਦੇ ਮੋਟਰ ਕੱਢਦੇ, ਨਾ ਕੋਈ ਮਸ਼ੀਨ ਇਹਨਾਂ ਕੋਲ ਹੈ।
ਬਸ ਇਹ ਹਾਲ ਹੈ ਉਹਨਾਂ ਦਾ।
ਸੋ ਜਿਹੜਾ ਇਹ ਹਲਕਾ ਫਤਿਹਗੜ੍ਹ ਸਾਹਿਬ ਹੈਗਾ ਆ, ਜੀਪੀ ਸਿੰਘ ਦਾ ਹਲਕਾ ਆ, ਉਹਨਾਂ ਨੂੰ ਚਾਹੀਦਾ ਕਿ ਜਿਹੜੀਆਂ ਮੰਡੀਆਂ ਆ ਇੱਥੇ ਦੌਰਾ ਕੀਤਾ ਜਾਵੇ। ਮੰਡੀਆਂ ਦੇ ਵਿੱਚ ਜਾ ਕੇ ਜੇ ਦੁੱਖ ਸੁੱਖ ਜ਼ਿਮੀਂਦਾਰ ਦਾ ਉਹ ਪੁੱਛਣਗੇ ਤਾਂ ਹੀ ਉਹਨਾਂ ਨੂੰ ਜਿਹੜਾ ਆਉਣ ਵਾਲਾ ਸਮਾਂ ਆ ਸੁਖਾਵਾਂ ਹੋਊਗਾ, ਤਾਂ ਹੀ ਉਹਨਾਂ ਨੂੰ ਕਿਤੇ ਵੋਟ ਮੰਗਣ ਜਾਣ ਦੇ ਵਿੱਚ ਜਾਂ ਵੋਟ ਲੈਣ ਦੇ ਵਿੱਚ ਜਿਹੜੇ ਲੋਕ ਆ ਉਹ ਸਹਾਇਕ ਹੋ ਸਕਦੇ ਆ। ਸੋ ਧੰਨਵਾਦ।
ਜੇ ਹੁਣ ਆਪਾਂ।